ਅਸੀਂ ਆਏ ਹਾਂ, ਆ ਕੇ ਵੇਖਿਆ ਗੱਲੇ ਗੱਲੇ ਲੋਕ ਲੋਕ ਸਭ ਟੁੱਟੇ ਪਏ ਸੀਗੇ। ਉਸ ਤੋਂ ਉਪਰੰਤ ਅੱਧੇ ਘੰਟੇ ਪੌਣੇ ਘੰਟੇ ਬਾਅਦ ਅਸੀਂ ਨਾਲ ਦੀ ਦੁਕਾਨ ਵੇਖੀ, ਉਹਦੇ ਤਾਲੇ ਵੀ ਗਾਇਬ ਸੀਗੇ। ਉਹਨਾਂ ਨੂੰ ਫੋਨ ਲਾਇਆ, ਉਹ ਆ ਕੇ ਵੇਖਿਆ, ਉਹਨਾਂ ਦਾ ਗੱਲਾ ਵੀ ਸਾਫ਼ ਸੀਗਾ।
ਬਿਲਕੁਲ ਧੁੰਦ ਕਰਕੇ ਬਿਲਕੁਲ ਆਵਾਜਾਈ ਬੰਦ ਹੁੰਦੀ ਇੱਧਰ, ਤੇ ਇੱਧਰ ਉਹਨਾਂ ਨੇ ਦੇਖਿਆ ਵੀ ਬਿਲਕੁਲ ਸੁਨਸਾਨ ਹੈ, ਇਸ ਕਰਕੇ ਉਹਨਾਂ ਨੇ।
ਤੇ ਜਦੋਂ ਅੰਦਰ ਗਏ ਹਾਂ ਘਰੇ ਤੇ ਸਾਰਾ ਸਮਾਨ ਮੈਸਡ ਅਪ ਹੈ, ਸਭ ਖਿਲਰਿਆ ਹੋਇਆ ਹੈ, ਅਲਮਾਰੀਆਂ ਦੇ ਸਾਰੇ ਲੌਕ ਟੁੱਟੇ ਹੋਏ ਹੈ। ਫੁਟੇਜ ਤੋਂ ਅ, ਕਿਉਂਕਿ ਕੱਲ੍ਹ ਧੁੰਦ ਵੀ ਬਹੁਤ ਜ਼ਿਆਦਾ ਸੀਗੀ ਤੇ ਫੁਟੇਜ ਤੋਂ ਤਾਂ ਸਿਰਫ ਇੰਨਾ ਹੀ ਪਤਾ ਚੱਲਿਆ ਕਿ ਇੱਕ ਬਾਈਕ ਆਈ ਹੈ, ਇੱਕ ਹੀ ਬੰਦਾ ਸੀਗਾ।
ਧੁੰਦ ਵਿੱਚ ਚੋਰਾਂ ਦੀ ਹੋਈ ਚਾਂ'ਦੀ। ਫਿਰੋਜ਼ਪੁਰ ਵਿੱਚ ਧੁੰਦ ਦਾ ਫਾਇਦਾ ਉਠਾਉਂਦੇ ਹੋਏ ਰਾਤ ਸਮੇਂ ਦੁਕਾਨਾਂ ਅਤੇ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਚੋਰ ਦਿਖਾਈ ਦੇ ਰਹੇ ਨੇ। ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਸ਼ਹਿਰ ਦੇ ਅੰਮ੍ਰਿਤਪਾਲ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਨੇ ਦੋ ਦੁਕਾਨਾਂ ਦੇ ਸ਼ਟਰ ਅਤੇ ਤਾਲੇ ਤੋੜ ਕੇ ਨਕਦੀ ਲੈ ਕੇ ਫਰਾਰ ਹੋ ਗਏ। ਫਿਰੋਜ਼ਪੁਰ ਸ਼ਹਿਰ ਦੀ ਧਵਨ ਕਲੋਨੀ 'ਚ ਬੰਦ ਘਰ ਨੂੰ ਤਾਲਾ ਲੱਗਿਆ ਹੋਇਆ ਸੀ। ਚੋਰਾਂ ਨੇ ਘਰ 'ਚ ਦਾਖਲ ਹੋ ਕੇ ਨਕਦੀ ਅਤੇ ਗਹਿਣੇ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀ ਸੂਚਨਾ ਮਿਲਣ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਇਸੇ ਤਰ੍ਹਾਂ ਹੀ ਫਿਰੋਜ਼ਪੁਰ ਦੇ ਵਿੱਚ ਲੁੱਟਾਂ ਖੋਹਾਂ ਦੀ ਗੱਲ ਕਰ ਰਹੀ ਹੈ, ਚਾਹੇ ਚੋਰੀ ਦੀਆਂ ਵਾਰਦਾਤਾਂ ਦੀ ਗੱਲ ਕਰ ਰਹੀ ਹੈ, ਰੁਕਣ ਦਾ ਨਾਮ ਤੱਕ ਨਹੀਂ ਲੈ ਰਹੀਆਂ। ਹੋਰ ਕੀ ਕੁਝ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ, ਉਹ ਵੀ ਸੁਣੋ।
ਇਹ ਅੰਕਲ, ਕਿੱਥੇ ਹੋਈ ਹੈ ਚੋਰੀ?
ਸਾਨੂੰ ਹੀ ਸਵੇਰੇ ਘਰ ਕਿਸੇ ਨੇ ਬੂਹਾ ਖੜਕਾਇਆ, ਦੱਸਿਆ ਤੁਹਾਡਾ ਸ਼ਟਰ ਖੁੱਲ੍ਹਾ ਪਿਆ।
ਹੂੰ।
ਤੇ ਅਸੀਂ ਦੋਵੇਂ ਪਿਓ ਪੁੱਤ, ਮੈਂ ਤੇ ਮੇਰਾ ਬੇਟਾ ਇੱਥੇ ਆਏ ਹਾਂ। ਆ ਕੇ ਵੇਖਿਆ ਸ਼ਟਰ ਸਾਡਾ ਭੰਨਿਆ ਪਿਆ ਆ, ਐਵੇਂ ਉੱਪਰ ਜਿਵੇਂ ਹੁਣ ਮੌਜੂ- ਮੌਜੂਦਾ ਐਵੇਂ ਇੱਥੇ ਸੀਗਾ, ਇਹ ਹਿਲਾਇਆ ਨਹੀਂ ਇਹਨੂੰ, ਤੇ ਆਹ ਬੂਹਾ ਬੰਦ ਕੀਤਾ ਹੋਇਆ ਸੀਗਾ। ਅਸੀਂ ਆਏ ਹਾਂ, ਆ ਕੇ ਵੇਖਿਆ ਗੱਲੇ ਗੱਲੇ ਲੋਕ ਲੋਕ ਸਭ ਟੁੱਟੇ ਪਏ ਸੀਗੇ। ਉਸ ਤੋਂ ਉਪਰੰਤ ਅੱਧੇ ਘੰਟੇ ਪੌਣੇ ਘੰਟੇ ਬਾਅਦ ਅਸੀਂ ਨਾਲ ਦੀ ਦੁਕਾਨ ਵੇਖੀ, ਉਹਦੇ ਤਾਲੇ ਵੀ ਗਾਇਬ ਸੀਗੇ। ਉਹਨਾਂ ਨੂੰ ਫੋਨ ਲਾਇਆ, ਉਹ ਆ ਕੇ ਵੇਖਿਆ, ਉਹਨਾਂ ਦਾ ਗੱਲਾ ਵੀ ਸਾਫ਼ ਸੀਗਾ।
ਤਾਂ ਉਸ ਤੋਂ ਅਗਲੀ ਦੁਕਾਨ ਤੇ ਵੀ?
ਆ ਸਾਡੀ ਐਲ ਈ ਡੀ ਲਾਉਣ ਦੀ ਕੋਸ਼ਿਸ਼ ਕੀਤੀ, ਨਾਲ ਗੱਲੇ ਗੱਲਾ ਸਾਫ਼ ਕਰਨ ਤੋਂ ਬਾਅਦ ਐਲ ਈ ਡੀ ਭੰਨ ਕੇ ਸੁੱਟ ਗਏ ਇੱਥੇ, ਉਹ ਲੱਥੀ ਨੇ ਇਹਨਾਂ ਕੋਲ ਚਲੇ ਗਏ।
ਤਾਂ ਦੁਕਾਨ ਦੇ ਸ਼ਟਰ ਤੇ ਤਾਲੇ ਨਹੀਂ ਖੁੱਲੇ ਸੀਗੇ?
ਤਾਲੇ ਨਹੀਂ ਖੁੱਲ੍ਹੇ ਸਾਡੇ।
ਤੇ ਤਾਲੇ ਉਹਨਾਂ ਨੇ ਤੋੜ?
ਤਾਲੇ ਨਹੀਂ, ਸ਼ਟਰ ਫਿਰ ਉਹਨਾਂ ਨੇ ਖੋ ਚੱਕਦਾ ਕਿਸੇ ਚੀਜ਼ ਨਾਲ।
ਅੱਛਾ, ਵਿੰਗਾ ਕਰਤਾ।
ਅੱਗੇ ਵੀ ਚਾਰ ਸਾਲ ਪਹਿਲਾਂ ਸਾਡੀ ਚੋਰੀ ਹੋਈ ਸੀ, ਤਾਲੇ ਖੋਲ੍ਹੇ ਸੀ ਉਹਨਾਂ ਨੇ, ਪਰ ਹੁਣ ਇਸ ਵਾਰੀ ਅਸੀਂ ਤਾਲੇ ਉਹ ਚੇਂਜ ਕੀਤੇ ਆ, ਆਹ ਲਾਏ ਦੂਸਰੇ ਤਾਲੇ। ਇਸ ਹੁਣ ਤਾਲੇ ਨਹੀਂ ਖੁੱਲ੍ਹੇ, ਬਟ ਇਹਨਾਂ ਨੇ ਸੱਬਲ ਨਾਲ, ਕਿਸੇ ਚੀਜ਼ ਨਾਲ, ਆਪਣੇ ਹਥਿਆਰ ਨਾਲ ਆਹ ਕਾਂਡ ਕਰਤਾ ਗਾ।
ਕੀ ਮੰਗ ਕਰਦੇ ਹੋ?
ਹੂੰ।
ਕੀ ਮੰਗ?
ਇਹ ਸੁਰੱਖਿਆ ਹੋਣੀ ਚਾਹੀਦੀ ਬਾਜ਼ਾਰ ਸਾਰਾ ਵੀ।
ਸਹਿਮ ਦੇ ਮੰਗ। ਹੂੰ।
ਸਾਰੇ ਸਾਰੇ ਬਾਜ਼ਾਰ 'ਚੋਂ ਹਰੇਕ ਬੰਦਾ ਦੁਕਾਨ ਅੱਗੇ ਬਹਿ ਨਹੀਂ ਸਕਦਾ ਗਾ। ਅਸੀਂ ਰਾਤੀ ਨੌ ਵਜੇ, ਸਾਢੇ ਅੱਠ, ਪੌਣੇ ਨੌ ਚਲੇ ਜਾਂਦੇ ਬਾਅਦ 'ਚ।
ਰਾਤੀ ਧੁੰਦ ਵੀ ਕਾਫੀ ਸੀ।
ਰਾਤੀ ਧੁੰਦ ਵੀ ਕਾਫੀ ਸੀ, ਕੱਲ੍ਹ ਵੀ ਧੁੰਦ ਸੀ, ਅੱਜ ਵੀ ਧੁੰਦ ਰਹੀ ਹੈ ਰਾਤ।
ਹੂੰ।
ਹਾਂ, ਫਾਇਦਾ ਚੱਕਿਆ ਧੁੰਦ ਦਾ ਉਹਨਾਂ ਨੇ।
ਧੁੰਦ ਦਾ ਫਾਇਦਾ ਚੱਕਿਆ। ਹੂੰ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ, ਬਟ ਮੇਰਾ ਕਾਕਾ ਨਾਮ ਮਨਦੀਪ ਕੁਮਾਰ, ਇੱਥੇ ਹੁੰਦਾ ਗਾ, ਮੈਂ ਵੀ ਕੋਲ ਬੈਠਾ ਹੁੰਦਾ ਗਾ।
ਇਹ ਕਿੱਥੇ ਦੁਕਾਨ ਹੈਗੀ ਹੈ?
ਇਹ ਜੀ ਚੁੰਗੀਖਾਨਾ ਰੋਡ, ਇਹ ਡਾਕਟਰ ਅਮਰਤ ਲਾਲ ਚੌਂਕ, ਨੀਅਰ ਨਿੰਮ ਵਾਲੀ ਗਲੀ।
ਤਾਂ ਕੀ ਹੋਇਆ ਕੀ ਹੈ?
ਇਹ ਜੀ ਤਿੰਨ ਦੁਕਾਨਾਂ ਨੇ ਨਾਲ ਨਾਲ, ਕਪੂਰ ਕੈਫੇ, ਇਹ ਦੀਕਸ਼ਾ ਇਲੈਕਟ੍ਰੋਨਿਕ ਔਰ ਸਿਮਰਨ ਫੈਸ਼ਨ ਸ਼ਾਪ। ਤੇ ਜੀ ਇਹ ਉਹਨਾਂ ਦੀ ਦੁਕਾਨ ਦਾ ਸ਼ਰ ਕਪੂਰ ਕੈਫੇ ਵਾਲਿਆਂ ਦੇ ਦੁਕਾਨ ਦਾ ਜਿਹੜਾ ਸੀਗਾ ਜੀ ਸ਼ਟਰ ਵਿੰਗਾ ਕਰਕੇ ਤੇ ਉਹਦੇ ਅੰਦਰੋਂ ਨਗਦੀ ਚੱਕੀ ਹੈ ਜੀ, ਤੇ ਜਿਹੜੇ ਦੀਕਸ਼ਾ ਇਲੈਕਟ੍ਰੋਨਿਕ ਉਹਨਾਂ ਦੇ ਵੀ ਅੰਦਰੋਂ ਨਗਦੀ ਚੱਕੀ, ਤੇ ਮੇਰੀ ਦੁਕਾਨ ਦੇ ਉਹਨਾਂ ਨੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਤਾਲੇ ਥੋੜ੍ਹੇ ਟੁੱਟੇ ਨੇ।
ਮਤਲਬ ਧੁੰਦ ਦਾ ਫਾਇਦਾ ਚੱਕਿਆ ਚੋਰਾਂ ਨੇ।
ਹਾਂਜੀ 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 ਧੁੰਦ ਦਾ ਫਾਇਦਾ ਚੱਕਿਆ ਜੀ। ਸਵੇਰੇ ਬਹੁਤ ਜ਼ਿਆਦਾ ਕੋਈ ਪ੍ਰਸ਼ਾਸਨ ਦੇ ਇੱਧਰ ਕੋਈ ਹੈਗਾ ਨਹੀਂ ਸੀਗਾ, ਬਿਲਕੁਲ ਧੁੰਦ ਕਰਕੇ ਬਿਲਕੁਲ ਆਵਾਜਾਈ ਬੰਦ ਹੁੰਦੀ ਇੱਧਰ, ਤੇ ਇੱਧਰ ਉਹਨਾਂ ਨੇ ਦੇਖਿਆ ਵੀ ਬਿਲਕੁਲ ਸੁਨਸਾਨ ਹੈ, ਇਸ ਕਰਕੇ ਉਹਨਾਂ ਨੇ।
ਤਾਂ ਪੁਲਿਸ ਆਈ ਹੈ? ਪੁਲਿਸ ਨੇ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ?
ਹਾਂਜੀ ਹਾਂਜੀ ਉਵੇਂ ਡਿਪਟੀ ਸਾਹਿਬ ਵੀ ਆਏ ਸੀ, ਐਸ ਐਚ ਓ ਵੀ ਸਾਹਿਬ ਵੀ ਆਏ ਨੇ। ਡਿਪਟੀ ਸਾਹਿਬ ਨੇ ਆਪਣੇ ਰੀਡਰ ਨੂੰ ਲਗਾਇਆ ਹੈ ਸਰਚ ਤੇ, ਸਰਚਿੰਗ ਕਰਦੇ ਪਏ ਨੇ, ਕੈਮਰੇ ਵਗੈਰਾ ਚੈੱਕ ਕਰਦੇ ਪਏ ਨੇ, ਕੈਮਰਾ ਚੈੱਕ ਕਰਕੇ ਜੋ ਹੋਏਗਾ ਵੇਖਦੇ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਜੀ ਮਨੋਜ ਸੇਠੀ, ਫਿਰੋਜ਼ਪੁਰ ਡਿਸਟ੍ਰਿਕਟ ਪ੍ਰੈਜ਼ੀਡੈਂਟ, ਕਿਸਾਨ ਮੋਰਚਾ।
ਮੈਮ, ਹੋਇਆ ਕੀ ਆ?
ਮੈਨੂੰ ਤਾਂ ਸੁਬਾਹ ਕਾਲ ਆਇਆ ਹੈ ਕਿ ਇੱਦਾਂ ਘਰੇ ਚਲੀ ਜਾ ਫਟਾਫਟ ਮੰਮੀ, ਕਿਉਂਕਿ ਭੂਆ ਜੀ ਨਾ ਕਾਫੀ ਦਿਨਾਂ ਦੇ ਮੇਰੇ ਬ੍ਰਦਰ ਕੋਲ ਗਏ ਹੋਏ ਸੀ ਬੈਂਗਲੋਰ, ਉਹ ਕੱਲ੍ਹ ਹੀ ਨਿਕਲੇ ਆ ਤੇ ਮੈਨੂੰ ਕਾਲ ਆਇਆ ਕਿ ਇੱਥੇ ਚੋਰੀ ਹੋ ਗਈ ਹੈ ਤੇ ਕਾਫੀ ਸਾਰਾ ਸਮਾਨ ਖਿਲ ਰਿਹਾ ਹੋਇਆ। ਮੈਂ ਆਈ ਹਾਂ ਤੇ ਅ- ਸਾਹਮਣੇ ਲੌਕ ਲੱਗਿਆ ਸੀ ਧਵਨ ਕਲੋਨੀ।
ਕਿੱਥੇ ਚੋਰੀ ਹੋਈ ਮੈਮ? ਧਵਨ ਕਲੋਨੀ ਚੋਰੀ ਹੋਈ ਆ। ਤੁਹਾਡੇ ਭੂਆ ਹੀ ਲੱਗਦੇ ਸੀ?
ਹਾਂਜੀ, ਰੀਅਲ ਭੂਆ ਜੀ ਦਾ ਘਰ ਹੈ।
ਤੇ ਤੁਹਾਨੂੰ ਸਵੇਰੇ ਫੋਨ ਆਇਆ?
ਸਵੇਰੇ ਫੋਨ ਆਇਆ ਨੌ ਸਾਢੇ ਨੌ ਵਜੇ ਤੇ ਸਾਹਮਣੇ ਵਾਲੇ ਘਰ ਇਹਨਾਂ ਕੋਲ ਚਾਬੀ ਹੁੰਦੀ ਹੈ ਵੈਸੇ ਇਕੱਲੇ ਬਾਹਰ ਵਾਲੇ ਵਿਹੜੇ ਦੀ, ਕਿਉਂਕਿ ਅੰਦਰ ਸਾਰਾ ਲੌਕ ਕਰਕੇ ਗਏ ਹੋਏ ਸੀਗੇ। ਤੇ ਜਦੋਂ ਆਈ ਹਾਂ ਮੈਂ ਸਾਹਮਣੇ ਉਹ ਚਾਬੀ ਲਈ, ਇਹਨਾਂ ਨੇ ਆਪਣਾ ਇੱਕ ਵਾਰੀ ਲੌਕ ਲਗਾਤਾ ਸੀਗਾ, ਜਿਹੜਾ ਪਿਛਲਾ ਲੌਕ ਸੀਗਾ ਉਹਨਾਂ ਨੇ ਤੋੜ ਕੇ ਰੱਖਿਆ ਹੋਇਆ ਸੀਗਾ ਲਾਈਕ ਬੰਨੇ ਦੇ ਉੱਤੇ। ਤੇ ਜਦੋਂ ਅੰਦਰ ਗਏ ਹਾਂ ਘਰੇ ਤੇ ਸਾਰਾ ਸਮਾਨ ਮੈਸਡ ਅਪ ਹੈ, ਸਭ ਖਿਲ ਰਿਹਾ ਹੋਇਆ ਹੈ, ਅਲਮਾਰੀਆਂ ਦੇ ਸਾਰੇ ਲੌਕ ਟੁੱਟੇ ਹੋਏ ਹੈ। ਤੇ
ਤੇ ਮੈਮ, ਪਤਾ ਲੱਗਾ ਕਿੰਨਾ ਕੁ ਚੋਰੀ ਹੋਈ ਆ?
ਮੈਨੂੰ ਤਾਂ ਮਤਲਬ ਮੈਂ ਤਾਂ ਫੋਨ ਕਰਕੇ ਹੀ ਪੁੱਛਿਆ ਕਿ ਕੀ ਕੀ ਪਿਆ ਹੋਇਆ ਸੀਗਾ। ਅਕੋਰਡਿੰਗ ਟੂ ਉਹਨਾਂ ਦੇ ਤਾਂ ਸਾਰਾ ਮਤਲਬ ਜੋ ਥੋੜ੍ਹਾ ਬਹੁਤ ਲੇਡੀਜ਼ ਘਰੇ ਗੋਲਡ ਰੱਖਦੀਆਂ, ਸੈਂਤੀ ਕੁ ਹਜ਼ਾਰ ਕੈਸ਼ ਪਿਆ ਹੋਇਆ ਸੀਗਾ, ਚੇਨ ਸੀ, ਟੋਪਸ ਸੀ, ਪੰਜ ਕੁ ਜੋੜੀਆਂ ਟੋਪਸ ਸੀ, ਡਾਇਮੰਡ ਦੀ ਈਅਰਿੰਗਸ ਅਲੱਗ ਸੀਗੇ ਤੇ ਅ, ਚੂੜੀਆਂ ਸੀਗੀਆਂ ਚਾਰ। ਤੁਸੀਂ ਲਾ ਲਓ ਇਹ ਕਿੰਨਾ ਕੁ ਹੋਏਗਾ, ਹੋਣਾ ਹੀ ਹੈ।
ਤੇ ਪੁਲਿਸ ਵਾਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ?
ਹਾਂਜੀ, ਪੁਲਿਸ ਕੰਪਲੇਂਟ ਅਸੀਂ ਨਾਲ ਹੀ ਸੌ ਨੰਬਰ ਤੇ ਫੋਨ ਕਰਤਾ ਸੀਗਾ ਤੇ ਪੁਲਿਸ ਨੇ ਨਾਲ ਹੀ ਕੰਪਲੇਂਟ ਸਟਾਰਟ ਕਰ ਦਿੱਤੀ।
ਤੇ ਉਹਨੂੰ ਕਰ ਰਹੀ ਹੈ ਪੁਲਿਸ ਪੜਤਾਲ?
ਹਾਂਜੀ ਹਾਂਜੀ ਪੁਲਿਸ ਤਾਂ ਆ ਗਈ ਹੈ, ਐਸਐਚਓ ਵੀ ਆ ਗਏ ਸਿਟੀ ਥਾਣੇ ਤੋਂ।
ਤੇ ਕੁਝ ਪਤਾ ਲੱਗਾ ਮੈਮ?
ਕਿਉਂਕਿ ਨਹੀਂ, ਹਾਲੇ ਕੁਛ ਨਹੀਂ। ਫੁਟੇਜ ਤੋਂ ਅ, ਕਿਉਂਕਿ ਕੱਲ੍ਹ ਧੁੰਦ ਵੀ ਬਹੁਤ ਜ਼ਿਆਦਾ ਸੀਗੀ ਤੇ ਫੁਟੇਜ ਤੋਂ ਤਾਂ ਸਿਰਫ ਇੰਨਾ ਹੀ ਪਤਾ ਚੱਲਿਆ ਕਿ ਇੱਕ ਬਾਈਕ ਆਈ ਹੈ, ਇੱਕ ਹੀ ਬੰਦਾ ਸੀਗਾ, ਬਾਈਕ ਦੀ ਕੋਈ ਨੰਬਰ ਪਲੇਟ ਤੇ ਕੁਝ ਵੀ ਨਹੀਂ ਹੈਗਾ। ਉਹਨੇ ਤਾਲਾ ਤੋੜਿਆ ਕਿਉਂਕਿ ਇੱਕ ਕੈਮਰਾ ਤਾਂ ਉਹਨੇ ਪਹਿਲਾਂ ਹੀ ਟੇਢਾ ਕਰਤਾ ਸੀਗਾ।
ਕੀ ਨਾਮ ਮੈਮ ਤੁਹਾਡਾ?
ਅੰਜਲੀ।
ਤੇ ਮੰਗ ਕੀ ਕਰਦੇ ਜੀ?
ਹਾਂਜੀ।
ਮੰਗ ਕੀ ਕਰਦੇ ਜੀ?
ਮੰਗ ਦੇਖੋ, ਪਤਾ ਨਹੀਂ, ਮੈਨੂੰ ਨਹੀਂ ਲੱਗਦਾ ਕਿ ਇਸ ਪੁਲਿਸ ਕੁਝ ਲੱਭ ਪਾਏਗੀ, ਕਿਉਂਕਿ ਅੱਜ ਤੱਕ ਤਾਂ ਕਦੇ ਚੋਰੀਆਂ ਤੋਂ ਕੁਝ ਮਿਲਿਆ ਨਹੀਂ। ਮਿਲ ਜੇ ਤਾਂ ਬਹੁਤ ਵਧੀਆ ਹੈ।